ਸਤਿ ਸ਼੍ਰੀ ਅਕਾਲ ਜੀ। ਮੈਡਮ ਕਹਿੰਦੇ, ਭਾਜੀ, ਸੂਟ ਇਹੋ ਜਿਹਾ ਰੈਡੀ ਕਰਿਓ ਕਿ ਸਾਰੇ ਦੇਖਦੇ ਰਹਿ ਜਾਣ ਤੇ ਸਾਰੇ ਪੁੱਛਣ ਕਿੱਥੋਂ ਰੈਡੀ ਕਰਵਾਇਆ, ਤੇ ਮੈਂ ਵੀ ਕਹਾਂ Suit Patiala Shahi ਵਾਲੇ ਭਾਜੀ ਤੋਂ ਰੈਡੀ ਕਰਾਇਆ। ਬਜਟ ਦਾ ਕੋਈ ਇਸ਼ੂ ਨਹੀਂ, ਹੈਵੀ ਕਿੰਨਾ ਮਰਜ਼ੀ ਸੂਟ ਹੋਵੇ, ਆਪਾਂ ਨੂੰ ਹੈਵੀ ਸੂਟ ਹੀ ਪਸੰਦ ਹੈ, ਸੂਟਾਂ ਦਾ ਹੀ ਸ਼ੌਂਕ ਹੈ ਤੇ ਹੋਰ ਕੋਈ ਆਪਾਂ ਨੂੰ ਦੂਸਰੀ ਚੀਜ਼ ਦਾ ਸ਼ੌਂਕ ਹੀ ਨਹੀਂ ਹੈਗਾ। ਕਹਿੰਦੇ ਮੇਰੀ ਤੇ ਮੇਰੀ ਭੈਣ ਦੀ ਅਕਸਰ ਲੜਾਈ ਹੁੰਦੀ ਹੈ, ਉਹ ਆਪਦੇ ਅਲੱਗ ਬੁਟੀਕ ਤੋਂ ਆਰਡਰ ਕਰਦੀ ਹੈ, ਮੈਂ ਆਪਦੇ ਅਲੱਗ ਬੁਟੀਕ ਤੋਂ ਆਰਡਰ ਕਰਦੀ ਹਾਂ, ਤੇ ਇਸ ਵਾਰ ਮੈਂ ਤੁਹਾਡੇ ਤੋਂ ਰੈਡੀ ਕਰਵਾਉਣਾ ਹੈ, ਤੇ ਉਹ ਵੀ ਮਜਬੂਰ ਹੋ ਜਾਏ ਪੁੱਛਣ ਲਈ ਕਿ ਵੀ ਤੂੰ ਵੀ ਕਿੱਥੋਂ ਰੈਡੀ ਕਰਵਾਇਆ। ਸੋ ਤੁਸੀਂ ਘੈਂਟ ਜਿਹਾ ਸੂਟ ਰੈਡੀ ਕਰਿਓ। ਸੋ ਉਹਨਾਂ ਲਈ ਆਪਾਂ ਲਵੈਂਡਰ ਕਲਰ 'ਚ ਬਹੁਤ ਹੀ ਪਿਆਰਾ ਹੈਵੀ ਲੁੱਕ 'ਚ ਪਾਰਟੀ ਵੀਅਰ ਸੂਟ ਰੈਡੀ ਕੀਤਾ ਹੈ। ਪ੍ਰੋਪਰ ਫਿਨਿਸ਼ਿੰਗ ਨਾਲ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ ਆਪਾਂ ਦਬਕੇ ਦਾ ਕੰਮ ਕੀਤਾ ਹੋਇਆ। ਤੇ ਜਦੋਂ ਪੇਮੈਂਟ ਕਰਨੀ ਸੀ ਤਾਂ ਉਹਨਾਂ ਦੇ ਹਸਬੈਂਡ ਦਾ ਕਾਲ ਆਇਆ, ਕਹਿੰਦੇ ਭਾਜੀ ਰਿਆਇਤ ਸ਼ਾਇਤ ਕਰੋ, ਬਹੁਤ ਮਹਿੰਗਾ ਲਾ ਰਹੇ ਹੋ ਤੁਸੀਂ। ਮੈਂ ਕਿਹਾ ਭਾਜੀ ਸੂਟ ਦੇਖਿਓ ਤੁਸੀਂ, ਜੇ ਲੋਕਾਂ ਨੇ ਨਹੀਂ ਪੁੱਛਿਆ ਤਾਂ ਕਿਹੋ। ਕਹਿੰਦੇ ਭਾਜੀ ਬੁੜੀਆਂ ਦਾ ਤਾਂ ਇਹੀ ਕੰਮ ਹੈ, ਮਹਿੰਗੇ ਤੋਂ ਮਹਿੰਗਾ ਸੂਟ ਪਿਆ ਇਹਦੀ ਬਾਰੀ 'ਚ, ਇੱਕ ਵਾਰ ਪਾਣਾ ਇਹਨੇ, ਮੁੜ ਕੇ ਉੱਥੇ ਸਜਾ ਕੇ ਰੱਖ ਦੇਣਾ। ਇੰਨੇ ਮੇਰੇ ਕੱਪੜਿਆਂ ਦੀ ਵਾਰੀਆਂ ਨਹੀਂ ਹੈਗੀਆਂ ਜਿੰਨੀ ਇਹਦੇ ਕੱਪੜੇ ਦੀ ਵਾਰੀ ਹੈ। ਸੋ ਕਹਿੰਦੇ ਭਾਜੀ ਬਸ ਤੁਸੀਂ ਕਰ ਦਿਓ ਮਾੜਾ ਮੋਟਾ ਰਿਆਇਤ ਸ਼ਾਇਤ। ਸੋ ਬਹੁਤ ਹੀ ਪਿਆਰਾ ਆਪਾਂ ਇਹ ਸੂਟ ਰੈਡੀ ਕੀਤਾ। ਦੁਪੱਟਾ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਰੈਡੀ ਹੋਇਆ। ਜਿੰਨੀ ਤਾਰੀਫਾਂ ਕਰੋਗੇ, ਜਿੰਨਾ ਦੇਖੋਗੇ, ਓਨਾ ਘੱਟ ਹੈ। ਤੇ ਦੇਖ ਦੇਖ ਕੇ ਵੀਡੀਓ ਨੂੰ ਸੇਵ ਨਾ ਕਰਿਓ, ਸਿੱਧਾ ਆਰਡਰ ਕਰ ਦਿਓ, ਕਿਉਂਕਿ ਕੀ ਪਤਾ ਮੁੜ ਕੇ ਇਹ ਸਟਾਕ ਆਊਟ ਹੋ ਜੇ ਜਾਂ ਬਣੇ ਨਾ। So thank you so much.